ਸਟੀਰੋਇਡ ਤੋਂ ਜ਼ਿਆਦਾ ਤੁਹਾਨੂੰ ਮੈਂ ਗੱਲ ਸਮਝਾਉਣਾ ਕਿ ਦਸਤ ਦੇ ਵਿੱਚ ਲੋਕੀ ਖਾਂਦੇ ਆ ਇੱਕ ਖਾਕੀ ਗੋਲੀ ਪੋਟੀਆਂ ਰੋਕਣ ਵਾਸਤੇ। ਉਹ ਖਤਰਨਾਕ ਹੈ, ਬਹੁਤ ਖਤਰਨਾਕ ਹੈ। ਲੋਕਾਂ ਨੂੰ ਇਸ ਗੱਲ ਦੇ ਬਾਰੇ ਨਹੀਂ ਪਤਾ। ਉਹ ਚਾਹੁੰਦੇ ਕਿ ਮੈਨੂੰ ਅਰਜੈਂਟ ਮੇਰੀ ਪੋਟੀਆਂ ਰੁਕ ਜਾਣ। ਪੋਟੀਆਂ ਰੋਕਣ ਦੇ ਵਾਸਤੇ ਉਹ ਦਵਾਈਆਂ ਖਾ ਲੈਂਦੇ ਆ। ਹੁਣ ਡੇਂਗੂ ਦਾ ਮੱਛਰ ਜਿਹੜਾ ਹੈ, ਉਹ ਸਾਫ਼ ਪਾਣੀ ਵਿੱਚ ਆਪਣੇ ਆਪ ਨੂੰ ਪਨਪਦਾ ਹੈ, ਉੱਪਰ ਤੱਕ ਵੀ ਜਾ ਸਕਦਾ ਹੈ, 6, 7, 8 ਮੰਜ਼ਿਲ ਤੱਕ ਵੀ ਉੱਤੇ ਜਾ ਸਕਦਾ ਹੈ। ਤੇ ਅਸੀਂ ਸੋਚੀਏ ਕਿ ਅਸੀਂ ਉਹਦੇ ਨਾਲ ਬਚੇ ਹੋਏ ਹਾਂ, ਉਹ ਬਹੁਤ ਆਪਣੇ ਆਪ ਨੂੰ ਤਸੱਲੀ ਦੇਣ ਵਾਲੀ ਗੱਲ ਨਹੀਂ ਹੈਗੀ। ਜੇ ਅਸੀਂ ਸਫਾਈ ਰੱਖੀਏ, ਮੱਛਰਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ, ਤੇ ਇਹੀ ਤਰੀਕਾ ਹੈ ਇਸ ਬਿਮਾਰੀ ਤੋਂ ਬਚਣ ਦਾ, ਹੋਰ ਕੋਈ ਤਰੀਕਾ ਨਹੀਂ ਹੈ।
ਤਾਂ ਡਾਕਟਰ ਸਾਹਿਬ, ਧਾਰਨਾ ਹੈਗੀ ਕਿ 1.5-2 ਫੁੱਟ ਤੋਂ ਉੱਤੇ ਮੱਛਰ ਹੁੰਦਾ ਨਹੀਂ ਹੈ, ਤੁਸੀਂ 7-8 ਮੰਜ਼ਿਲਾਂ ਤੱਕ ਵੀ ਕਿਹਾ ਵਾ, ਕਿਸ ਤਰ੍ਹਾਂ ਜਾ ਸਕਦਾ ਹੈ? ਕਿਉਂਕਿ ਲੋਕ ਸੋਚਦੇ ਕਿ ਸ਼ਾਇਦ ਗਰਾਊਂਡ ਫਲੋਰ ਤੋਂ ਉੱਤੇ ਮੱਛਰ ਅੱਗੇ ਨਹੀਂ ਜਾ ਸਕਦਾ।
ਨਹੀਂ ਨਹੀਂ, ਤੁਹਾਡੇ ਵਿੱਚ ਇਹ ਵਹਿਮ ਹੈਗਾ। ਲੋਕਾਂ ਦੇ ਦਿਮਾਗ 'ਚ ਇਹ ਬਹੁਤ ਵੱਡਾ ਵਹਿਮ ਭਰਿਆ ਹੈ ਕਿ ਸੈੱਲ ਗਿਰ ਗਏ ਤੇ ਮੌਤ ਹੋ ਸਕਦੀ ਹੈ। ਸੈੱਲ ਗਿਰਨ ਦੇ ਨਾਲ ਮੌਤ ਬਿਲਕੁਲ ਵੀ, ਬਹੁਤ ਘੱਟ ਚਾਂਸ ਹੈ ਸੈੱਲ ਗਿਰਨ ਦੇ ਨਾਲ ਮੌਤ ਹੁੰਦੀ ਹੈ।
ਬੱਕਰੀ ਦਾ ਦੁੱਧ, ਬਲੈਕ ਮਾਰਕੀਟਿੰਗ ਹੁੰਦੀ ਹੈ ਉਦੋਂ, ਕਿੰਨਾ ਕੁ ਫਾਇਦਾ ਕਰਦਾ? ਲੋਕ ਸੋਚਦੇ ਕਿ ਬੱਕਰੀ ਦੇ ਦੁੱਧ ਨਾਲ ਇੱਕਦਮ ਸੈੱਲ ਵੱਧਦੇ।
ਚਿਕਨਗੁਨੀਆ ਵੀ ਇੱਕ ਵਾਇਰਸ ਹੈ, ਉਹ ਵੀ ਮੱਛਰਾਂ ਦੇ ਨਾਲ ਹੀ ਫੈਲਦੀ ਹੈ, ਮੱਛਰ ਦੇ ਕੱਟਣ ਦੇ ਨਾਲ ਹੀ ਪ੍ਰੋਬਲਮ ਆਉਂਦੀ ਹੈ, ਜਿਸ ਤਰ੍ਹਾਂ ਡੇਂਗੂ ਦਾ ਉਸੇ ਚਿਕਨਗੁਨੀਆ। ਚਿਕਨਗੁਨੀਆ ਕਿਸੇ ਮਰੀਜ਼ ਨੂੰ ਜਾਨਲੇਵਾ ਨਹੀਂ ਹੈਗਾ, ਮਾਰਦਾ ਨਹੀਂ ਹੈ।
ਪੀਲੀਆ ਨੂੰ ਵੀ ਬੜਾ ਜਾਨਲੇਵਾ ਜਿਹੜੀ ਬਿਮਾਰੀ ਕਿਹਾ ਗਿਆ ਵਾ, ਲੋਕ ਫਾਂਡੇ ਕਰਾਉਂਦੇ, ਫਲਾਣਾ ਕਰਾਉਂਦੇ, ਲੇਕਿਨ ਅਸਲ ਕਿਵੇਂ ਠੀਕ ਹੁੰਦਾ ਵਾ, ਉਹਦੇ ਬਾਰੇ ਬਹੁਤ ਘੱਟ ਗਾਈਡੈਂਸ ਮਿਲਦੀ ਹੈ।
ਬਾਰਿਸ਼ਾਂ ਦੇ ਮੌਸਮ ਵਿੱਚ ਦੋ ਤੁਹਾਨੂੰ ਮੱਛਰ ਦੇ ਨਾਲ ਬਿਮਾਰੀਆਂ ਸਮਝਾਈਆਂ, ਇੱਕ ਹੁੰਦਾ ਡੇਂਗੂ ਤੇ ਚਿਕਨਗੁਨੀਆ। ਦੂਸਰਾ ਜਿਹੜੇ ਗੰਦੇ ਪਾਣੀ ਦੇ ਖਾਣ ਪੀਣ ਦੇ ਨਾਲ ਤੇ ਮੱਖੀਆਂ ਦੇ ਨਾਲ ਤੇ ਜਿਹੜੀ ਬਿਮਾਰੀਆਂ ਫੈਲਦੀਆਂ, ਉਹ ਅੱਜ ਕੱਲ੍ਹ ਦਸਤ, ਜਿਹਨੂੰ ਡਾਇਰੀਆ ਵੀ ਕਹਿੰਦੇ ਆ, ਤੇ ਪੀਲੀਏ ਦੀ ਬਿਮਾਰੀ ਹੈਪੇਟਾਈਟਸ ਇਹ।
ਸੋ ਦੋਸਤੋ, ਜਦੋਂ ਬਰਸਾਤ ਦਾ ਮੌਸਮ ਸ਼ੁਰੂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਜਿਹੜੀ ਹੈ ਸਾਨੂੰ ਡਰ ਸਤਾਉਂਦਾ ਹੈ ਕਿ ਕੋਈ ਨਾ ਕੋਈ ਜਿਹੜੀ ਬਿਮਾਰੀ ਜਿਹੜੀ ਹੈ ਖਤਰਨਾਕ, ਉਹ ਬਰਸਾਤ ਦੇ ਨਾਲ ਜ਼ਰੂਰ ਪੈਦਾ ਹੁੰਦੀਆਂ। ਔਰ ਖਾਸ ਕਰ ਜਦੋਂ ਗੱਲ ਕਰੀਏ ਚਿਕਨਗੁਨੀਆ, ਕਿ ਜਿਹੜਾ ਕਿ ਮੱਛਰ ਦੇ ਨਾਲ ਫੈਲਦਾ, ਉਸ ਦੇ ਨਾਲ ਨਾਲ ਡੇਂਗੂ, ਜਿਹੜਾ ਕਿ ਜਾਨਲੇਵਾ ਬਿਮਾਰੀ ਹੈਗੀ ਹੈ, ਔਰ ਡੇਂਗੂ ਇੱਕ ਖਤਰਨਾਕ ਬਿਮਾਰੀ ਜਿਹੜੀ ਹੈ ਗਿਣੀ ਗਈ ਹੈ। ਉਸ ਦੇ ਨਾਲ ਜਿਹੜੀ ਬਰਸਾਤ ਦੇ ਮੌਸਮ ਦੇ ਵਿੱਚ ਇੱਕ ਡਾਇਰੀਆ ਹੁੰਦਾ, ਜਿਹਨੂੰ ਹੀ ਦਸਤ ਕਹਿੰਦੇ ਆ, ਉਸ ਦੇ ਨਾਲ ਹੋਰ ਬਿਮਾਰੀਆਂ ਜਿਹੜੀਆਂ ਹੈਗੀਆਂ ਬਿਲਕੁਲ ਉਹ ਵੀ ਜਿਹੜੀ ਆ ਪੀਲੀਆ ਦੀ ਬਿਮਾਰੀ ਹੋ ਗਈ ਜਾਂ ਹੋਰ ਇਸ ਤਰ੍ਹਾਂ ਦੀ ਬਰਸਾਤ ਦੇ ਵਿੱਚ ਮੌਸਮ ਦੇ ਵਿੱਚ ਕਈ ਬਿਮਾਰੀਆਂ ਹੈਗੀਆਂ, ਜਿਸ ਨੂੰ ਲੈ ਕੇ ਹਰ ਕੋਈ ਜਿਹੜਾ ਵਾ ਉਹ, ਹਰ ਕਿਸੇ ਦੇ ਦਿਲ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੁੰਦਾ। ਲੇਕਿਨ ਇਹਨਾਂ ਬਿਮਾਰੀਆਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕੇ ਔਰ ਇਹਨਾਂ ਬਿਮਾਰੀਆਂ ਦਾ ਬਿਲਕੁਲ ਵਧੀਆ ਇਲਾਜ ਕਿੱਥੇ ਹੋਵੇ, ਅਸੀਂ ਪਹੁੰਚੇ ਹਾਂ KMAXX hospital, doctor ਵੇਦ ਗੁਪਤਾ ਕੈਂਪਸ, ਮਾਲ ਰੋਡ ਵਿੱਚ, ਜਿੱਥੇ ਕਿ ਸਾਡੇ ਨਾਲ ਡਾਕਟਰ ਭਰਤ ਮਿਹਰਾ, ਜਿਹੜੇ ਕਿ ਸਪੈਸ਼ਲਿਸਟ ਹੈਗੇ ਆ ਇਹਨਾਂ ਬਿਮਾਰੀਆਂ ਦੇ ਵਿੱਚ, ਲੋਕਾਂ ਦੀ ਜਿਹੜੀ ਹੈਲਪ ਕਰਨ ਲਈ ਔਰ ਇਲਾਜ ਕਰਨ ਲਈ, ਔਰ ਟਿਪਸ ਦੇਣਗੇ ਕਿ ਕਿਸ ਤਰ੍ਹਾਂ ਇਸ ਬਿਮਾਰੀ ਤੋਂ ਬਚਿਆ ਜਾ ਸਕੇ। ਉਹ ਡਾਕਟਰ ਸਾਹਿਬ ਨਾਲ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਅੰਮ੍ਰਿਤਸਰ ਪੇਜ ਤੇ ਤੁਹਾਡਾ ਸਵਾਗਤ ਹੈ। ਔਰ ਖਾਸ ਕਰ ਜਦੋਂ ਬਰਸਾਤ ਦਾ ਮੌਸਮ ਸ਼ੁਰੂ ਹੁੰਦਾ ਹੈ, ਇੱਕ ਡਰ ਸਤਾਉਂਦਾ ਹੈ, ਕਿਉਂਕਿ ਡੇਂਗੂ ਆ ਜਾਂਦਾ ਹੈ, ਚਿਕਨਗੁਨੀਆ ਜਿਹੜੀ ਕਿ ਬਹੁਤ ਹੀ ਖਤਰਨਾਕ ਬਿਮਾਰੀ ਔਰ ਅੰਮ੍ਰਿਤਸਰ ਦੇ ਵਿੱਚ ਇਹਦਾ ਕਹਿਰ ਦੇਖਣ ਨੂੰ ਮਿਲਿਆ ਵਾ, ਉਸ ਦੇ ਨਾਲ ਨਾਲ ਪੀਲੀਆ ਵੀ ਹੈ, ਦਸਤ ਹੈ ਜਿਹਨੂੰ ਡਾਇਰੀਆ ਵੀ ਕਹਿੰਦੇ ਆਪਾਂ। ਲੇਕਿਨ ਸਭ ਤੋਂ ਪਹਿਲਾਂ ਮੇਰਾ ਸਵਾਲ ਹੈਗਾ ਗਾ ਕਿ ਬਰਸਾਤ ਦੇ ਮੌਸਮ ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਕੀ ਹੈ ਔਰ ਕਿਸ ਤਰ੍ਹਾਂ ਹੁੰਦਾ ਹੈ?
ਦੇਖੋ, ਬਰਸਾਤ ਸਾਡੇ ਵਾਸਤੇ ਮੌਸਮ ਬਹੁਤ ਵਧੀਆ ਮੰਨਿਆ ਜਾਂਦਾ ਹੈ, ਠੀਕ ਹੈ, ਸਾਵਨ ਆਉਂਦਾ ਹੈ, ਬਹੁਤ ਵਧੀਆ ਹੈ। ਪਰ ਜੋ ਇਸ ਮੌਸਮ ਦੇ ਵਿੱਚ ਕੁਝ ਇਹੋ ਜਿਹੀਆਂ ਬਿਮਾਰੀਆਂ ਹੈਗੀਆਂ ਜੋ ਜਾਨਲੇਵਾ ਮੰਨੀਆਂ ਜਾਂਦੀਆਂ, ਤੇ ਅਸੀਂ ਆਪਣੇ ਪਿਛਲੇ 5-6 ਸਾਲ ਦਾ ਯਾਦ ਰੱਖੀਏ ਤੇ ਡੇਂਗੂ ਇੱਕ ਇਹੋ ਜਿਹੀ ਬਿਮਾਰੀ ਹੈ ਜੋ ਮੱਛਰਾਂ ਦੇ ਨਾਲ ਫੈਲਦੀ ਹੈ, ਮੱਛਰ ਦੇ ਕੱਟਣ ਦੇ ਨਾਲ, ਤੇ ਉਹ ਕਿਸੇ ਕਿਸੇ ਨੂੰ ਬਹੁਤ ਜ਼ਿਆਦਾ ਹਾਨੀਕਾਰਕ ਹੋ ਸਕਦੀ ਹੈ। ਹੁਣ ਡੇਂਗੂ ਦਾ ਮੱਛਰ ਜਿਹੜਾ ਹੈ, ਉਹ ਸਾਫ਼ ਪਾਣੀ ਵਿੱਚ ਆਪਣੇ ਆਪ ਨੂੰ ਪਨਪਦਾ ਹੈ, ਉੱਪਰ ਤੱਕ ਵੀ ਜਾ ਸਕਦਾ ਹੈ, 6, 7, 8 ਮੰਜ਼ਿਲ ਤੱਕ ਵੀ ਉੱਥੇ ਜਾ ਸਕਦਾ ਹੈ। ਤੇ ਅਸੀਂ ਸੋਚੀਏ ਕਿ ਅਸੀਂ ਉਹਦੇ ਨਾਲ ਬਚੇ ਹੋਏ ਹਾਂ, ਉਹ ਬਹੁਤ ਆਪਣੇ ਆਪ ਨੂੰ ਤਸੱਲੀ ਦੇਣ ਵਾਲੀ ਗੱਲ ਨਹੀਂ ਹੈਗੀ। ਜੇ ਅਸੀਂ ਸਫਾਈ ਰੱਖੀਏ, ਮੱਛਰਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ, ਤੇ ਇਹੀ ਤਰੀਕਾ ਹੈ ਇਸ ਬਿਮਾਰੀ ਤੋਂ ਬਚਣ ਦਾ, ਹੋਰ ਕੋਈ ਤਰੀਕਾ ਨਹੀਂ ਹੈ।
ਪਰ ਡਾਕਟਰ ਸਾਹਿਬ, ਧਾਰਨਾ ਹੈਗੀ ਕਿ 1.5-2 ਫੁੱਟ ਤੋਂ ਉੱਤੇ ਮੱਛਰ ਹੁੰਦਾ ਨਹੀਂ ਹੈ, ਤੁਸੀਂ 7-8 ਮੰਜ਼ਿਲਾਂ ਤੱਕ ਵੀ ਕਿਹਾ ਵਾ, ਕਿਸ ਤਰ੍ਹਾਂ ਜਾ ਸਕਦਾ? ਕਿਉਂਕਿ ਲੋਕ ਸੋਚਦੇ ਕਿ ਸ਼ਾਇਦ ਗਰਾਊਂਡ ਫਲੋਰ ਤੋਂ ਉੱਤੇ ਮੱਛਰ ਅੱਗੇ ਨਹੀਂ ਜਾ ਸਕਦਾ।
ਨਹੀਂ ਨਹੀਂ, ਤੁਹਾਡੇ ਵਿੱਚ ਇਹ ਵਹਿਮ ਹੈਗਾ। ਜਿਹੜਾ ਡੇਂਗੂ ਦਾ ਮੱਛਰ ਹੁੰਦਾ ਹੈ, ਉਹ ਦਿਨ ਵੇਲੇ ਕੱਟਦਾ ਹੈ, ਜ਼ਿਆਦਾਤਰ ਸਾਫ਼ ਪਾਣੀ ਵਿੱਚ ਆਪਣੇ ਆਪ ਨੂੰ ਪਨਪਦਾ ਹੈ ਤੇ ਉਹਦੀ ਹਾਈਟ ਉਹ 7-8 ਮੰਜ਼ਿਲ ਤੱਕ ਆਰਾਮ ਨਾਲ ਜਾ ਸਕਦੀ।
ਕਿਉਂਕਿ KMAXX American ਜਿਹੜਾ ਹਸਪੀਟਲ ਹੈਗਾ ਵਾ, ਉਹ ਇਹਨਾਂ ਚੀਜ਼ਾਂ ਦੇ ਵਿੱਚ ਮਾਹਿਰ ਸਪੈਸ਼ਲਿਸਟ ਹੈਗਾ ਔਰ ਲਗਾਤਾਰ ਤੁਸੀਂ ਵੀ ਦੇਖ ਰਹੇ ਹੋ, ਇਸੇ ਕੇਸ ਹੈਂਡਲ ਕਰ ਰਹੇ। ਆਖਿਰਕਾਰ ਅਗਰ ਅਣਗਹਿਲੀ ਹੁੰਦੀ ਹੈ ਤੇ ਕਿੰਨਾ ਖਤਰਨਾਕ ਹੋ ਸਕਦਾ, ਕਿਉਂਕਿ ਅਗਰ ਸਮੇਂ ਸਿਰ ਇਲਾਜ ਨਾ ਮਿਲੇ?
ਦੇਖੋ, ਡੇਂਗੂ ਦੇ ਨਾਲ ਨਾ ਇੱਕ ਆਮ ਜਨਤਾ ਦੇ ਵਿੱਚ ਸਭ ਤੋਂ ਵੱਡਾ ਖੌਫ ਹੈਗਾ ਸੈੱਲ ਗਿਰਨ ਦਾ, ਤੇ ਉਹ ਸੈੱਲ ਦੀ ਰਿਪੋਰਟਾਂ ਦੇ ਵਿੱਚ ਹੀ ਸਾਰੇ ਲੋਕੀ ਬਾਰ-ਬਾਰ ਆਪਣੇ ਸੈੱਲ ਦੇ ਟੈਸਟ ਕਰਾ ਕਰਾ ਕੇ ਸ਼ੁਦਾਈ ਹੋ ਜਾਂਦੇ ਆ ਤੇ ਉਹਨਾਂ ਦੇ ਅੰਦਰ ਇੱਕ ਬਹੁਤ ਵੱਡਾ ਡਰ ਹੁੰਦਾ ਹੈ। ਤੇ ਐਜ਼ ਅ ਤੁਹਾਨੂੰ ICU ਸਪੈਸ਼ਲਿਸਟ ਦੱਸ ਰਿਹਾ, ICU ਦਾ ਡਾਕਟਰ ਸੈੱਲ ਗਿਰਨ ਤੋਂ ਬਿਲਕੁਲ ਵੀ ਨਹੀਂ ਘਬਰਾਉਂਦਾ। ਇੱਕ ICU ਦਾ ਸਪੈਸ਼ਲਿਸਟ ਜੋ ਹੋਏਗਾ ਨਾ, ਉਹ ਕਦੀ ਵੀ ਸੈੱਲ ਗਿਰਨ ਤੋਂ ਨਹੀਂ ਘਬਰਾਉਂਦਾ। ਤੇ ਅਸੀਂ ਬਾਰ-ਬਾਰ ਸਮਝਾ ਸਮਝਾ ਕੇ ਥੱਕ ਜਾਂਦੇ ਹਾਂ, ਬਟ ਫਿਰ ਵੀ ਲੋਕਾਂ ਦੇ ਦਿਮਾਗ 'ਚ ਇਹ ਬਹੁਤ ਵੱਡਾ ਵਹਿਮ ਵੜਿਆ ਹੈ ਕਿ ਸੈੱਲ ਗਿਰ ਗਏ ਤੇ ਮੌਤ ਹੋ ਸਕਦੀ ਹੈ। ਸੈੱਲ ਗਿਰਨ ਦੇ ਨਾਲ ਮੌਤ ਬਿਲਕੁਲ ਵੀ ਬਹੁਤ ਘੱਟ ਚਾਂਸ ਹੈ ਸੈੱਲ ਗਿਰਨ ਦੇ ਨਾਲ ਮੌਤ ਹੁੰਦੀ ਹੈ। ਮੌਤ ਹੁੰਦੀ ਹੈ ਕਿਸੇ ਦੀ, ਉਹ ਹੁੰਦੀ ਹੈ ਜਦੋਂ ਡੇਂਗੂ ਦੇ ਮੱਛਰ ਦੇ ਨਾਲ ਸਾਡੀ ਇਮਿਊਨਿਟੀ ਇੰਨਾ ਓਵਰ ਰਿਐਕਟ ਕਰਦੀ ਹੈ ਕਿ ਸਭ ਕੁਝ ਲੀਕ ਹੋਣਾ ਸਟਾਰਟ ਹੋ ਜਾਂਦਾ ਹੈ, BP ਗਿਰਨਾ ਸਟਾਰਟ ਹੋ ਜਾਂਦਾ ਹੈ, ਉਲਟੀਆਂ ਇਹੋ ਜਿਹੀਆਂ ਆਉਂਦੀਆਂ, ਪੀਲੀਆ ਆਉਣਾ ਸਟਾਰਟ ਹੋ ਜਾਂਦਾ ਹੈ। ਤੇ ਉਹ ਡੇਂਗੂ ਦੇ ਮੱਛਰ ਦੇ ਵਾਇਰਸ ਦੇ ਨਾਲ ਲੜਦੇ ਲੜਦੇ ਇਮਿਊਨਿਟੀ ਦੀ ਪ੍ਰੋਬਲਮ ਹੈਗੀ ਹੈ। ਸੈੱਲ ਗਿਰਨ ਦੇ ਨਾਲ ਮੌਤ ਬਹੁਤ ਘੱਟ ਦੇਖੀ ਜਾਂਦੀ ਹੈ, ਬਹੁਤ ਘੱਟ, ਲੈਸ ਦੈਨ, ਮੈਨੂੰ ਜੇ ਆਪਾਂ ਮੰਨ ਕੇ ਚੱਲੀਏ, ਲੈਸ ਦੈਨ 5% ਮੌਤਾਂ ਸੈੱਲ ਕੱਟਣ ਦੇ ਨਾਲ ਹੋਣਗੀਆਂ। ਜਿਹੜੀ ਮੌਤਾਂ 95% ਹੁੰਦੀਆਂ BP ਲੋ ਹੋਣ ਦੇ ਨਾਲ। ਸੋ ਤੁਹਾਡਾ ਜਿਹੜਾ ਪਹਿਲਾ ਭਰਮ ਹੈ ਕਿ ਸੈੱਲ ਗਿਰਨ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਗਿਰਨਾ ਹੀ ਹੈ, ਸਭ ਨੂੰ ਪਤਾ ਕਿਹਨੂੰ ਵੀ ਡੇਂਗੂ ਹੋਇਆ ਹੈ, ਉਹਦੇ ਸੈੱਲ ਗਿਰਨੇ ਹੈ, 20-30 ਹਜ਼ਾਰ ਤੱਕ ਆਮ ਪਹੁੰਚ ਜਾਂਦੇ ਹੈ, ਉਹਦੇ ਨਾਲ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ।
ਪਰ ਉਹਦਾ ਟ੍ਰੀਟਮੈਂਟ ਟਾਈਮ ਸਿਰ ਔਰ ਸਪੈਸ਼ਲਿਸਟ ਡਾਕਟਰ ਕੋਲ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਸ਼ਾਪ ਤੇ ਜਾਂਦੇ, ਕਲੀਨਿਕ ਤੇ ਜਾਂਦੇ, ਠੀਕ ਹੈ, ਉਹ ਵੀ ਆਪਣਾ ਕੰਮ ਕਰ ਰਹੇ, ਉਹਨਾਂ ਨੂੰ ਵੀ ਅਸੀਂ ਕੋਈ ਗਲਤ ਨਹੀਂ ਕਹਿੰਦੇ, ਲੇਕਿਨ ਐਡਵਾਈਸ ਹਮੇਸ਼ਾ ਸਪੈਸ਼ਲਿਸਟ ਦੀ ਲੈਣੀ ਚਾਹੀਦੀ ਹੈ, ਕਿਉਂਕਿ ਕੋਈ ਕਹਿ ਦਿੰਦਾ ਵਾ ਬੱਕਰੀ ਦਾ ਦੁੱਧ ਪੀਓ, ਕੋਈ ਕਹਿੰਦਾ ਕੀਵੀ ਫਲ ਖਾਓ, ਕੋਈ ਕਹਿੰਦਾ ਕੈਰਪਿਲ ਦੀ ਗੋਲੀਆਂ ਖਾਓ ਜਾਂ ਜੋ ਵੀ ਇਹਦਾ ਇਲਾਜ ਹੈਗਾ ਵਾ ਖਾਸ ਕਰ। ਲੇਕਿਨ ਐਡਵਾਈਸ ਜਾਂ ਸਪੈਸ਼ਲਿਸਟ ਕੋਲ ਜਾਣਾ ਕਿੰਨਾ ਕਾਰਗਰ ਸਾਬਿਤ ਹੁੰਦਾ, ਕਿਉਂਕਿ ਰਿਕਵਰੀ ਰੇਟ ਵੀ ਕਹਿੰਦੇ ਆ ਬਹੁਤ ਜਲਦੀ ਹੋ ਜਾਂਦੀ ਹੈ।
ਦੇਖੋ, ਸਾਡਾ ਮਕਸਦ ਸੈੱਲ ਵਧਾਉਣਾ ਨਹੀਂ ਹੈਗਾ। ਸੈੱਲ ਆਪਣੇ ਆਪ ਵਧਣੇ ਹੀ ਵਧਣੇ। ਜਿਸ ਜਿਸ ਦਿਨ ਸਾਡੀ ਬਾਡੀ ਦੀ ਇਮਿਊਨਿਟੀ ਉਹਨੂੰ ਟੇਕ ਓਵਰ ਕਰ ਲੈਂਦੀ ਹੈ, ਸੈੱਲ ਵਧਣੇ ਸਟਾਰਟ ਹੋ ਜਾਂਦੇ ਹੈ। ਅਸੀਂ ਸੈੱਲ ਨੂੰ ਵਧਾਉਣ ਵਾਸਤੇ ਦਵਾਈਆਂ ਖਾਈ ਜਾਈਏ, ਜਦ ਤੁਹਾਨੂੰ ਕਹਿ ਹੀ ਰਿਹਾ ਕਿ ਸੈੱਲ ਨੇ ਆਪਣੇ ਆਪ ਵਧੀ ਜਾਣੇ, ਤੇ ਉਹਦੀ ਦਵਾਈਆਂ ਖਾਣ ਦੇ ਨਾਲ ਸਾਨੂੰ ਕੋਈ ਬਹੁਤਾ ਫਾਇਦਾ ਨਹੀਂ ਹੈਗਾ। ਸਾਨੂੰ ਸਪੈਸ਼ਲਿਸਟ ਦਾ ਫਾਇਦਾ ਕੀ ਹੈਗਾ? Because specialist doctor ਇਹ ਚੈੱਕ ਕਰਦਾ ਹੈ ਕਿ ਬੰਦਾ ਆਪਣੀ ਸਟੇਬਲ ਫੇਜ਼ ਵਿੱਚ ਹੈ ਕਿ ਕ੍ਰਿਟੀਕਲ ਫੇਜ਼ ਦੇ ਵਿੱਚ ਹੈ, ਕਿਉਂਕਿ ਸਾਰੀ ਪ੍ਰੋਬਲਮ ਆਉਂਦੀ ਹੈ ਕ੍ਰਿਟੀਕਲ ਫੇਜ਼ ਦੇ ਵਿੱਚ। ਕ੍ਰਿਟੀਕਲ ਫੇਜ਼ ਸਟਾਰਟ ਹੁੰਦਾ ਹੈ ਜਦੋਂ ਤੁਹਾਡਾ ਬੁਖਾਰ ਟੁੱਟਣਾ ਸਟਾਰਟ ਹੁੰਦਾ ਹੈ। ਪਹਿਲੇ 4-5 ਦਿਨ ਸਭ ਨੂੰ ਤੇਜ਼ ਬੁਖਾਰ ਆਉਂਦਾ ਹੈ। ਬੁਖਾਰ ਦੇ ਵੇਲੇ ਅਸੀਂ ਘਬਰਾਏ ਹੁੰਦੇ ਹਾਂ, ਪਰ ਜਿਸ ਦਿਨ ਬੁਖਾਰ ਟੁੱਟਣਾ ਸਟਾਰਟ ਹੁੰਦਾ ਹੈ, ਉਸ ਦਿਨ ਕ੍ਰਿਟੀਕਲ ਫੇਜ਼ ਸਟਾਰਟ ਹੁੰਦਾ ਹੈ। ਉਸ ਕ੍ਰਿਟੀਕਲ ਫੇਜ਼ ਦੇ ਵਿੱਚ ਹੀ ਲੋਕਾਂ ਦਾ ਬੀਪੀ ਘਟਣਾ ਸਟਾਰਟ ਹੁੰਦਾ ਹੈ। ਲੋਕਾਂ ਨੂੰ ਲੱਗਾ ਮੇਰਾ ਬੁਖਾਰ ਠੀਕ ਹੋ ਗਿਆ, ਮੈਂ ਠੀਕ ਹੋ ਗਿਆ, ਪਰ ਉਸ ਦੇ ਅਗਲੇ ਦਿਨ ਹੀ ਬੀਪੀ ਲੋ ਹੋਣਾ ਸਟਾਰਟ ਹੋ ਜਾਂਦਾ ਹੈ ਤੇ ਉਸ ਵੇਲੇ ਅਣਗਹਿਲੀ ਹੁੰਦੀ ਹੈ। ਸੋ ਜਿਹੜਾ ਡਾਕਟਰ ਹੁੰਦਾ ਸਪੈਸ਼ਲਿਸਟ, ਉਹ ਉਹਨਾਂ ਦਾ ਬੀਪੀ ਚੈੱਕ ਕਰਦਾ ਹੈ, ਉਹਨਾਂ ਦੇ ਹੋਰ ਸਾਰੇ ਲੱਛਣ ਬਿਮਾਰੀ ਦੇ ਦੇਖਣ ਦੀ ਕੋਸ਼ਿਸ਼ ਕਰਦਾ ਹੈ।
ਉਹ ਨੌਬਤ ਹੀ ਨਹੀਂ ਆਉਣ ਦਿੰਦਾ।
ਉਹ ਨੌਬਤ ਨਹੀਂ ਆਉਣ ਦਿੰਦੇ, ਜਾਂ ਜੇ ਨੌਬਤ ਆ ਵੀ ਰਹੀ, ਸਾਨੂੰ ਲੱਗਦਾ ਹੈ ਕ੍ਰਿਟੀਕਲ ਫੇਜ਼ ਸਟਾਰਟ ਹੋ ਗਿਆ, ਅਸੀਂ ਪਹਿਲਾਂ ਹੀ ਉਹਨੂੰ ਐਡਵਾਈਸ ਕਰ ਦਿੰਦੇ ਹਾਂ ਕਿ ਤੁਸੀਂ ਇਸ ਟਾਈਮ ਦੇ ਵਿੱਚ ਤੁਹਾਨੂੰ ਐਡਮਿਟ ਹੋਣਾ ਚਾਹੀਦਾ ਹੈ।
ਸੋ ਬੱਕਰੀ ਦਾ ਦੁੱਧ, ਬਲੈਕ ਮਾਰਕੀਟਿੰਗ ਹੁੰਦੀ ਹੈ ਉਦੋਂ, ਕਿੰਨਾ ਕੁ ਫਾਇਦਾ ਕਰਦਾ? ਲੋਕ ਸੋਚਦੇ ਕਿ ਬੱਕਰੀ ਦੇ ਦੁੱਧ ਨਾਲ ਇੱਕਦਮ ਸੈੱਲ ਵੱਧਦੇ।
ਦੇਖੋ, ਬੱਕਰੀ ਦੇ ਦੁੱਧ ਨਾਲ ਹਮੇਸ਼ਾ ਬੱਕਰੀ ਪਾਲਣ ਵਾਲੇ ਸੈੱਲ ਜ਼ਰੂਰ ਵੱਧ ਜਾਣਗੇ, ਉਹਦੇ ਸੈੱਲ ਵੱਧ ਸਕਦੇ ਆ, ਬਟ ਮੈਂ ਤੁਹਾਨੂੰ ਐਜ਼ ਅ ਡਾਕਟਰ ਸਮਝਾ ਰਿਹਾ ਕਿ ਬੱਕਰੀ ਦੇ ਦੁੱਧ ਦੇ ਨਾਲ ਮੈਡੀਕਲ ਸਾਇੰਸ ਦੇ ਵਿੱਚ ਸਾਨੂੰ ਕੋਈ ਬੈਨੀਫਿਟ ਨਹੀਂ ਮਿਲਿਆ।
ਸੋ ਡਾਕਟਰ ਸਾਹਿਬ, ਚਿਕਨਗੁਨੀਆ ਇਹਦਾ ਹੀ ਪਾਰਟ ਇੱਕ ਵਾ। ਚਿਕਨਗੁਨੀਆ ਵੀ ਬਹੁਤ ਖਤਰਨਾਕ ਔਰ ਅੰਮ੍ਰਿਤਸਰ ਦੇ ਵਿੱਚ ਇਹਦਾ ਕਹਿਰ ਦੇਖਣ ਨੂੰ ਮਿਲਿਆ। ਜੇ ਪੰਜਾਬ ਦੇ ਵਿੱਚ ਸ਼ੁਰੂਆਤ ਦੀ ਗੱਲ ਕਰੀਏ ਤੇ ਲੋਕ ਕਹਿੰਦੇ ਕਿ ਛੇਹਰਟਾ ਤੋਂ ਚਿਕਨਗੁਨੀਆ ਸ਼ੁਰੂ ਹੋਇਆ ਔਰ ਅੰਮ੍ਰਿਤਸਰ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਗਿਆ। ਕਿੰਨਾ ਖਤਰਨਾਕ ਇਸ ਮੌਸਮ ਦੇ ਵਿੱਚ?
ਦੇਖੋ, ਚਿਕਨਗੁਨੀਆ ਵੀ ਇੱਕ ਵਾਇਰਸ ਹੈ, ਉਹ ਵੀ ਮੱਛਰਾਂ ਦੇ ਨਾਲ ਹੀ ਫੈਲਦੀ ਹੈ, ਮੱਛਰ ਦੇ ਕੱਟਣ ਦੇ ਨਾਲ ਹੀ ਪ੍ਰੋਬਲਮ ਆਉਂਦੀ ਹੈ, ਜਿਸ ਤਰ੍ਹਾਂ ਡੇਂਗੂ ਦਾ ਉਸੇ ਚਿਕਨਗੁਨੀਆ ਹੈ। ਚਿਕਨਗੁਨੀਆ ਕਿਸੇ ਮਰੀਜ਼ ਨੂੰ ਜਾਨਲੇਵਾ ਨਹੀਂ ਹੈਗਾ, ਮਾਰਦਾ ਨਹੀਂ ਹੈ, ਠੀਕ ਹੈ, ਪਰ ਉਹ ਉਹਨੂੰ ਇੰਨਾ ਗੰਦਾ ਪੀੜਿਤ ਕਰ ਦਿੰਦਾ ਹੈ ਕਿ ਉਹਦੀ ਲਾਈਫ ਲੌਂਗ ਜੁਆਇੰਟ ਪੇਨ ਦੀ ਪ੍ਰੋਬਲਮ ਸਟਾਰਟ ਹੋ ਜਾਂਦੀ ਹੈ। ਉਹ ਤੁਹਾਨੂੰ ਕ੍ਰਿਪਲ ਕਰ ਦਿੰਦਾ ਹੈ, ਮਾਰਦਾ ਨਹੀਂ ਹੈ।
ਤੇ ਡਾਕਟਰ ਸਾਹਿਬ, ਜਦੋਂ ਕੋਈ ਸਪੈਸ਼ਲਿਸਟ ਡਾਕਟਰ ਕੋਲ ਆਉਂਦੇ ਆ, ਜਿਵੇਂ KMAXX AMERICAN HOSPITAL ਹੈਗਾ ਵਾ, ਕਿੱਥੇ ਵੀ ਇੱਥੇ ਜਿਹੜੇ ਸਪੈਸ਼ਲਿਸਟ ਡਾਕਟਰ ਹੈਗੇ, ਰਿਕਵਰੀ ਰੇਟ ਤੋਂ ਪੈਸੇ ਦੀ ਕਿੰਨੀ ਬਚਤ ਹੁੰਦੀ ਹੈ?
ਦੇਖੋ, ਟਾਈਮ ਸਿਰ ਜੇ ਅਸੀਂ ਦਾਖਲ ਹੋ ਜਾਂਦੇ ਹਾਂ ਡੇਂਗੂ ਦੇ ਵਿੱਚ ਤੇ ਆਪਾਂ ਦੀ ਚੰਗੀ ਤਰ੍ਹਾਂ ਮੋਨੀਟਰਿੰਗ ਹੁੰਦੀ ਹੈ ਤੇ ਉਸ ਦੇ ਨਾਲ ਪੇਸ਼ੈਂਟ ਦਾ ਬਚਤ ਹੁੰਦੀ ਹੈ। ਤੇ ਚਿਕਨਗੁਨੀਆ ਦੇ ਵਿੱਚ ਆਮ ਤੌਰ ਤੇ ਐਡਮਿਸ਼ਨ ਦੀ ਲੋੜ ਨਹੀਂ ਹੁੰਦੀ।
ਬਿਲਕੁਲ, ਅਸੀਂ ਫਾਊਂਡਰ ਡਾਕਟਰ ਹਰਸ਼ ਦੱਤਾ ਨਾਲ ਵੀ ਗੱਲ ਕੀਤੀ, ਉਹਨਾਂ ਕਿਹਾ ਵੀ ਸਾਡਾ ਮਕਸਦ ਹੈਗਾ ਵੀ ਇੱਥੇ ਲੋਕਾਂ ਦੀ ਸੇਵਾ ਕਰਨਾ, ਨਾ ਕਿ ਪੈਸੇ ਕਮਾਉਣਾ, ਔਰ ਲੋਕਾਂ ਤੱਕ ਚੰਗੀ ਐਡਵਾਈਸ ਜਾਏ ਔਰ ਲੋਕ ਅੱਛੇ ਹੋਣ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਆਉਣਾ ਉਹਨਾਂ ਦਾ ਇੱਕ ਮਕਸਦ ਹੈਗਾ ਹੀ ਆਪਣੇ ਸ਼ਹਿਰ ਨੂੰ, ਆਪਣੀ ਮਿੱਟੀ ਨੂੰ, ਆਪਣੀ ਮਿੱਟੀ ਦੀ ਸੇਵਾ ਕਰਨਾ। ਸੋ ਉਸ ਦੇ ਨਾਲ ਨਾਲ ਪੀਲੀਆ, ਪੀਲੀਆ ਨੂੰ ਵੀ ਬੜਾ ਜਾਨਲੇਵਾ ਜਿਹੜੀ ਬਿਮਾਰੀ ਕਿਹਾ ਗਿਆ ਵਾ। ਲੋਕ ਫਾਂਡੇ ਕਰਾਉਂਦੇ, ਫਲਾਣਾ ਕਰਾਉਂਦੇ, ਲੇਕਿਨ ਅਸਲ ਕਿਵੇਂ ਠੀਕ ਹੁੰਦਾ ਵਾ, ਉਹਦੇ ਬਾਰੇ ਬਹੁਤ ਘੱਟ ਗਾਈਡੈਂਸ ਮਿਲਦੀ ਹੈ।
ਦੇਖੋ, ਬਾਰਿਸ਼ਾਂ ਦੇ ਮੌਸਮ ਵਿੱਚ ਦੋ ਤੁਹਾਨੂੰ ਮੱਛਰ ਦੇ ਨਾਲ ਬਿਮਾਰੀਆਂ ਸਮਝਾਈਆਂ, ਇੱਕ ਹੁੰਦਾ ਡੇਂਗੂ ਤੇ ਚਿਕਨਗੁਨੀਆ। ਦੂਸਰਾ ਜਿਹੜੇ ਗੰਦੇ ਪਾਣੀ ਦੇ ਖਾਣ ਪੀਣ ਦੇ ਨਾਲ ਤੇ ਮੱਖੀਆਂ ਦੇ ਨਾਲ ਤੇ ਜਿਹੜੀ ਬਿਮਾਰੀਆਂ ਫੈਲਦੀਆਂ, ਉਹ ਅੱਜ ਕੱਲ੍ਹ ਦਸਤ, ਜਿਹਨੂੰ ਡਾਇਰੀਆ ਵੀ ਕਹਿੰਦੇ ਆ, ਤੇ ਪੀਲੀਏ ਦੀ ਬਿਮਾਰੀ ਹੈਪੇਟਾਈਟਸ, ਇਹ ਦੋਨੋਂ ਬਿਮਾਰੀਆਂ ਜਾਨਲੇਵਾ ਹੈਗੀਆਂ। ਇਹਨਾਂ ਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਮੌਤਾਂ ਦੇਖੀਆਂ ਜਾਂਦੀਆਂ। ਖਾਸ ਕਰ ਪਹਿਲਾਂ ਗੱਲ ਕਰਦੇ ਹਾਂ ਡਾਇਰੀਆ ਦੀ ਬਿਮਾਰੀ ਦੀ, ਠੀਕ ਹੈ, ਜਿਹੜਾ ਲੂਜ਼ ਮੋਸ਼ਨਸ ਜਿਹਨੂੰ ਆਮ ਭਾਸ਼ਾ 'ਚ ਲੂਜ਼ ਮੋਸ਼ਨਸ ਕਹਿੰਦੇ ਆ। ਹੁਣ ਲੂਜ਼ ਮੋਸ਼ਨਸ ਦੇ ਵਿੱਚ ਬੱਚਿਆਂ ਵਿੱਚ ਪਾਣੀ ਦੀ ਕਪੈਸਿਟੀ ਬਹੁਤ ਥੋੜ੍ਹੀ ਹੈ, ਵੱਡਿਆਂ ਵਿੱਚ ਪਾਣੀ ਦੀ ਕਪੈਸਿਟੀ ਜ਼ਿਆਦਾ ਹੈ। ਬੱਚੇ ਦਾ ਥੋੜ੍ਹਾ ਪਾਣੀ ਲੂਜ਼ ਹੋਣ 'ਤੇ ਉਹਦਾ ਬੀਪੀ ਲੋ ਹੋਣਾ ਸਟਾਰਟ ਹੋ ਜਾਂਦਾ ਹੈ ਤੇ ਉਹਦਾ ਇਲਾਜ ਜੇ ਆਪਾਂ ਟਾਈਮ ਸਿਰ ਚੰਗੀ ਤਰੀਕੇ ਨਾਲ ORS ਦੇ ਨਾਲ ਕਰਦੇ ਰਹੀਏ ਤੇ ਜਿਹੜੀ ਸਪੈਸੀਫਿਕ ਮੈਡੀਸਨਸ ਜੇ ਕਿਹਨੂੰ ਲੋੜ ਹੈਗੀ ਹੈ ਉਹ ਦਿੰਦੇ ਰਹੀਏ। ਦਸਤ ਦੇ ਵਿੱਚ ਲੋਕੀ ਖਾਂਦੇ ਆ ਇੱਕ ਖਾਕੀ ਗੋਲੀ ਪੋਟੀਆਂ ਰੋਕਣ ਵਾਸਤੇ, ਉਹ ਖਤਰਨਾਕ ਹੈ, ਬਹੁਤ ਖਤਰਨਾਕ ਹੈ। ਲੋਕਾਂ ਨੂੰ ਇਸ ਗੱਲ ਦੇ ਬਾਰੇ ਨਹੀਂ ਪਤਾ, ਉਹ ਚਾਹੁੰਦੇ ਕਿ ਮੈਨੂੰ ਅਰਜੈਂਟ ਮੇਰੀ ਪੋਟੀਆਂ ਰੁਕ ਜਾਣ। ਪੋਟੀਆਂ ਰੋਕਣ ਦੇ ਵਾਸਤੇ ਉਹ ਦਵਾਈਆਂ ਖਾ ਲੈਂਦੇ ਆ, ਉਹ ਪੋਟੀਆਂ ਰੁਕਦੀਆਂ, ਉਹ ਪੇਟ ਵਿੱਚ ਇਕੱਠਾ ਹੋਣਾ ਸਟਾਰਟ ਹੋ ਜਾਂਦਾ ਹੈ। ਉਹ ਆਂਤੜੇ ਨੂੰ ਬਿਲਕੁਲ ਸੁਆ ਦਿੰਦੀ ਹੈ, ਪੇਟ ਫੁੱਲਣਾ ਸਟਾਰਟ ਹੋ ਜਾਂਦਾ, ਪੇਟ ਦੀ ਸਾਰੀ ਗੰਦਗੀ ਪੇਟ ਦੇ ਵਿੱਚ ਰਹਿ ਜਾਂਦੀ ਹੈ। ਤੇ ਇਸ ਕਰਕੇ ਇੱਕ ਜਿਹੜਾ ਮੈਂ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਸਮਝਾਉਣਾ ਚਾਹਾਂਗਾ ਕਿ ਦਸਤ ਦੇ ਵਿੱਚ ਜਿੰਨਾ ਮਰਜ਼ੀ ਪਾਣੀ ਥੱਲਿਓਂ ਨਿਕਲੇ ਪੋਟੀ ਦੇ ਰਾਹੀਂ, ਅਸੀਂ ਉਹ ਨਹੀਂ ਘਬਰਾਉਣਾ, ਭਾਵੇਂ ਦਿਨ 'ਚ 10 ਵਾਰੀ ਆਏ ਜਾਂ 15 ਵਾਰੀ ਆਏ। ਅਸੀਂ ਫੋਕਸ ਕਰਨਾ ਕਿ ਕਿੰਨਾ ਉੱਪਰੋਂ ਅਸੀਂ ਲੈ ਰਹੇ ਹਾਂ। ਅਸੀਂ ਪਾਣੀ ਦਾ ਘੜਾ ਖਾਲੀ ਨਹੀਂ ਹੋਣ ਦੇਣਾ, ਉੱਪਰੋਂ ਪਿਲਾਈ ਜਾਓ। ਜੇ ਬੰਦਾ 5 ਦਿਨ ਵੀ ਕੁਛ ਨਾ ਖਾਵੇ, ਕੁਛ ਨਹੀਂ ਹੋਏਗਾ, ਪਰ ਜੇ ਇੱਕ ਦਿਨ ਵੀ ਉਹਨੇ ਚੰਗੀ ਤਰ੍ਹਾਂ ਆਪਣਾ ਨਮਕ ਚੀਨੀ ਵਾਲਾ ਪਾਣੀ, ORS ਵਾਲਾ ਪਾਣੀ ਨਹੀਂ ਲਿੱਤਾ, ਹਸਪੀਟਲ 'ਚ ਪਹੁੰਚ ਜਾਏਗਾ।
ਡਾਕਟਰ ਸਾਹਿਬ, ਪੀਲੀਆ ਜਦੋਂ ਹੁੰਦਾ ਕਿ ਪੀਲੀ ਚੀਜ਼ਾਂ ਤੋਂ ਦੂਰ ਰਹੋ, ਖਾਸ ਕਰ ਉਸ ਦੇ ਨਾਲ ਨਾਲ ਲੋਕੀ ਫਾਂਡੇ ਕਰਵਾਉਂਦੇ ਆ, ਕੀ ਇਹ ਸਹੀ ਇਲਾਜ ਹੈ?
ਬਿਲਕੁਲ ਵੀ ਨਹੀਂ। ਪੀਲੀਆ ਨੂੰ ਨਾਮ ਪੀਲੀਆ ਇਸ ਕਰਕੇ ਮਿਲਿਆ ਗਿਆ ਕਿਉਂਕਿ ਉਹ ਜੌਂਡਿਸ, ਸਾਡੀ ਅੱਖਾਂ ਪੀਲੀਆਂ ਹੋ ਜਾਂਦੀਆਂ, ਠੀਕ ਹੈ, ਇਸ ਕਰਕੇ ਉਹਦਾ ਨਾਮ ਪੀਲੀਆ ਹੈਗਾ। ਹੁਣ ਇਹ ਤੇ ਬਹੁਤ ਵੱਡਾ ਭਰਮ ਹੈ ਕਿ ਜੇ ਮੈਂ ਪੀਲੇ ਰੰਗ ਦਾ ਬਣ ਗਿਆ ਤਾਂ ਮੈਂ ਪੀਲੀਏ ਖਾਣ ਨਾਲ ਪੀਲਾ ਬਣ ਜਾਵਾਂਗਾ, ਉਸ ਤਰ੍ਹਾਂ ਨਹੀਂ ਹੁੰਦਾ। ਪੀਲੀਆ ਵੀ ਇੱਕ ਗੰਦੇ ਖਾਣੇ ਪੀਣੇ ਤੋਂ ਹੁੰਦਾ, ਹੈਪੇਟਾਈਟਸ ਬਿਮਾਰੀ ਹੁੰਦੀ ਹੈ, ਸਾਡੇ ਲਿਵਰ ਦੇ ਵਿੱਚ ਸੋਜ ਆਉਂਦੀ ਹੈ, ਉਹਦੇ ਕਰਕੇ ਸਾਡੇ ਲਿਵਰ ਦੇ ਜਿਹੜੇ ਕੰਮ ਕਰਨ ਵਾਲਾ ਜੋ ਆਪਣਾ ਡਾਈਜੈਸ਼ਨ ਸਿਸਟਮ ਹੈ, ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ। ਇਸ ਕਰਕੇ ਅਸੀਂ ਜੋ ਵੀ ਖਾਂਦੇ ਪੀਂਦੇ ਹਾਂ, ਉਹ ਸਭ ਕੁਝ ਉਲਟੀਆਂ ਦੇ ਨਾਲ ਨਾਲ ਬਾਹਰ ਆਈ ਜਾਂਦਾ ਹੈ। ਤੇ ਕਈ ਬੱਚਿਆਂ ਨੂੰ ਜਿਨ੍ਹਾਂ ਨੂੰ ਪੀਲੀਆ ਹੁੰਦਾ ਹੈ, ਉਹਨਾਂ ਦਾ ਲਿਵਰ ਫੇਲ ਹੋਣ ਦੇ ਕਗਾਰ ਤੱਕ ਪਹੁੰਚ ਜਾਂਦਾ ਹੈ, ਲਿਵਰ ਫੇਲ ਹੋ ਜਾਂਦਾ ਹੈ। ਇਸ ਕਰਕੇ ਹੈਪੇਟਾਈਟਸ ਦੀ ਬਿਮਾਰੀ ਦਾ ਪਰਹੇਜ਼ ਕਰਨਾ ਜ਼ਿਆਦਾ ਵਧੀਆ ਹੈਗਾ ਹੈ, ਜਾਂ ਤਾਂ ਆਪਣਾ ਲਿਵਰ ਫੇਲ ਤੱਕ ਪਹੁੰਚੇ।
ਡਾਕਟਰ ਸਾਹਿਬ, ਬਾਹਰੋਂ ਅਗਰ ਦਵਾਈ ਸਹੀ ਤਰੀਕੇ ਖਾਧੀ ਹੋਵੇ ਜਾਂ ਫਿਰ ਸਹੀ ਡਾਕਟਰ ਨੂੰ ਦਿਖਾਇਆ ਹੋਵੇ ਤੇ ਮੈਨੂੰ ਲੱਗਦਾ ਵੀ ਹਸਪੀਟਲ ਕਈ ਵਾਰ ਇਹੋ ਜਿਹੀ ਬਿਮਾਰੀਆਂ ਜਿਹੜੀਆਂ ਹਸਪੀਟਲ, ਜਿਵੇਂ ਤੁਸੀਂ ਕਿਹਾ ICU ਸਪੈਸ਼ਲਿਸਟ ਹੈਗੇ, ICU ਤੱਕ ਪਹੁੰਚਾ ਦਿੰਦੀ ਹੈ। ਫਿਰ ਅਸੀਂ ਰੱਬ ਕੋਲ ਪ੍ਰਾਰਥਨਾ ਕਰਦੇ ਹਾਂ, ਫਿਰ ਇਲਾਜ ਦੀ ਗੱਲ ਕਰਦੇ, ਡਾਕਟਰ ਸਾਹਿਬ ਕੋਲ ਵੀ ਹੱਥ ਜੋੜਦੇ। ਲੇਕਿਨ ਅਗਰ ਸਹੀ ਐਡਵਾਈਸ ਹੋਵੇ, ਸਹੀ ਡਾਕਟਰ ਕੋਲ ਅਗਰ ਪਹੁੰਚ ਕੀਤੀ ਜਾਵੇ ਤੇ ਕਦੀ ਇਹੋ ਜਿਹੀ ਨੌਬਤ ਆ ਸਕਦੀ ਹੈ ਜਲਦੀ?
ਦੇਖੋ, ਸਹੀ ਡਾਕਟਰ ਦਾ ਕੰਮ ਹੁੰਦਾ ਹੈ ਪਹਿਲਾਂ ਤਾਂ ਜਦੋਂ patient out patient department OPD ਵਿੱਚ ਆਉਂਦਾ ਹੈ, ਆਪਾਂ ਉਹਨਾਂ ਨੂੰ ਸਮਝਾ ਕੇ ਭੇਜਦੇ ਹਾਂ ਕਿ ਇਹ ਬਿਮਾਰੀ ਦੇ ਵਿਗੜਨ ਦੇ ਲੱਛਣ ਹੈਗੇ ਹੈ ਤੇ ਇਹ ਜਦ ਤੱਕ ਇਹ ਵਾਲੀ ਬਿਮਾਰੀ ਦੇ ਨਹੀਂ ਆਏ, ਤੁਸੀਂ ਘਰੇ ਬੈਠ ਕੇ ਆਪਣਾ ਇਲਾਜ ਆਪਣੇ ਆਪ ਕਰੋ। ਅਸੀਂ ਤੁਹਾਨੂੰ ਅੰਧ ਵਿਸ਼ਵਾਸਾਂ ਤੋਂ ਤੇ ਫਾਲਤੂ ਦੇ ਟ੍ਰੀਟਮੈਂਟ ਤੋਂ ਬਚਾਉਣ ਦੀ ਕੋਸ਼ਿਸ਼ ਕਰਨੇ ਹਾਂ।
ਬਿਲਕੁਲ, ਔਰ KMAX hospital ਜਿਹੜਾ ਵਾ, ਜ਼ਰੂਰੀ ਨਹੀਂ ਕਿ ਚੱਕਰ ਮਰਵਾਉਂਦਾ ਹੈ, ਗਾਈਡ ਕਰਦਾ ਔਰ ਲਗਾਤਾਰ ਉਹਨਾਂ ਦੀ ਇਲਾਜ ਦੀ ਗੱਲ ਕਰਦਾ ਹੈ, ਕਿਉਂਕਿ ਲੋਕਾਂ ਨੂੰ ਤੰਦਰੁਸਤ ਤੇ ਸਵਸਥ ਬਣਾਉਣਾ ਹੀ KMAX hospital ਦਾ ਜਿਹੜਾ ਇੱਕ ਲਕਸ਼ ਹੈਗਾ। KMAX AMERICAN HOSPITAL ਦੀ ਸਥਾਪਨਾ ਇਸ ਲਈ ਕੀਤੀ ਗਈ ਹੈ ਕਿ ਆਪਣੇ ਅੰਮ੍ਰਿਤਸਰ ਦੀ ਜਿਹੜੀ ਹੈ ਸੇਵਾ ਕਰਨੀ ਹੈ। ਔਰ ਲਗਾਤਾਰ ਜਿਹੜੇ ਡਾਕਟਰ ਭਰਤ ਮਿਹਰਾ ਹੈਗੇ ਆ, ਉਹ ਬੱਚਿਆਂ ਦੇ ਸਪੈਸ਼ਲਿਸਟ ਹੈਗੇ, ਨਾਲ ਨਾਲ ਇਹਨਾਂ ਬਿਮਾਰੀਆਂ ਦੇ ਵਿੱਚ ਜਿਹੜੀ ਆ ਜਿੱਥੇ ਇਲਾਜ ਜਿੱਥੇ ਵਧੀਆ ਕਰਦੇ, ਉੱਥੇ ਗਾਈਡੈਂਸ ਦਿੰਦੇ ਆ, ਕਿਉਂਕਿ ਗਾਈਡੈਂਸ ਵੀ ਇੱਕ ਬਹੁਤ ਹੀ ਵੱਡੀ ਚੀਜ਼ ਹੁੰਦੀ ਹੈ ਜਦੋਂ ਕਿ ਮਰੀਜ਼ ਜਿਹੜਾ ਉਹ ਠੀਕ ਹੋ ਜਾਂਦਾ। ਔਰ ਖਾਸ ਕਰ ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈਗਾ ਵਾ, ਅਮਰੀਕਨ ਜਦੋਂ ਨਾਮ ਆਉਂਦਾ ਉਹਨਾਂ ਤੇ ਲੋਕ ਸੋਚਦੇ ਕਿ ਯਾਰ ਬੜਾ ਕੋਸਟਲੀ ਨਾ ਕੁਝ ਹੋਣਾ, ਲੇਕਿਨ ਡਾਕਟਰ ਹਰਸ਼ ਦੱਤਾ ਉਹਨਾਂ ਨੇ ਵੀ ਕਿਹਾ ਸੀ ਕਿ ਕੋਸਟਲੀ ਨਹੀਂ ਹੈ, ਅਸੀਂ ਟਾਈਮ ਬਚਾਉਂਦੇ ਆ, ਪੈਸਾ ਬਚਾਉਂਦੇ ਆ।
ਦੇਖੋ, ਅਮਰੀਕਨ ਹਸਪੀਟਲ ਦਾ ਨਾਮ ਇਸ ਕਰਕੇ ਅਮਰੀਕਾ ਨੂੰ ਦਿਖਾਉਣ ਵਾਸਤੇ ਕੋਸਟਲੀ ਨਹੀਂ ਹੈਗਾ। ਇਹ ਦਿਖਾਇਆ ਕਿ ਜੋ ਅਮਰੀਕਨ ਕਲਚਰ ਉਹਨਾਂ ਨੇ ਉੱਥੇ ਜਿਹੜਾ ਪੇਸ਼ੈਂਟ ਨੂੰ ਇਲਾਜ ਕਰਨ ਦਾ ਜਿਹੜਾ ਕਲਚਰ ਬਣਾਇਆ ਹੋਇਆ ਹੈ, ਉਸ ਚੀਜ਼ ਨੂੰ ਇੱਥੇ ਲਿਆਉਣਾ ਚਾਹੁੰਦੇ ਆ।
ਟੈਕਨੋਲੋਜੀ ਬੈਸਟ ਹੈ, ਪੈਸੇ ਕਮ ਹੈ।
ਯੈਸ। ਯੈਸ, ਉਸੇ ਚੀਜ਼ ਦਾ ਹੈਗਾ।
ਸੋ ਬਿਲਕੁਲ thank you doctor Bharat Mehra ਜੀ। ਔਰ ਬਿਲਕੁਲ ਬਰਸਾਤ ਦੇ ਮੌਸਮ ਦੇ ਵਿੱਚ ਐਸੀ ਜਿਹੜੀ ਬਿਮਾਰੀਆਂ ਜਿਹੜੀਆਂ ਵਾ, ਉਹ ਲਗਾਤਾਰ ਹੁਣ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਔਰ ਲੋਕ ਜਿਹੜੇ ਆ ਬਿਲਕੁਲ ਇੱਕ ਸਪੈਸ਼ਲਿਸਟ ਡਾਕਟਰ ਨੂੰ ਜਿਹੜੀ ਆ ਬਿਲਕੁਲ ਦੇਖਣਾ ਚਾਹੁੰਦੇ ਔਰ ਲੋਕ ਇੱਕ ਦੂਜੇ ਨੂੰ ਕਦੀ ਕਿਸੇ ਨੂੰ ਸਲਾਹ ਕਰਦੇ ਕਿ ਕਿਹੜਾ ਡਾਕਟਰ ਸਹੀ ਹੋ ਸਕਦਾ, ਕਿਉਂਕਿ ਜਦੋਂ ਬੱਚਿਆਂ ਨੂੰ ਬਿਮਾਰੀ ਹੁੰਦੀ ਹੈ ਜਾਂ ਵੱਡਿਆਂ ਨੂੰ ਹੁੰਦੀ ਹੈ ਤੇ ਕਈ ਵਾਰ ਦਿਮਾਗ ਕੰਮ ਨਹੀਂ ਕਰਦਾ, ਯਾਰ ਕਿੱਥੇ ਜਾਈਏ, ਕਿਹੜੇ ਡਾਕਟਰ ਨੂੰ ਦਿਖਾਈਏ। ਸੋ KMAX AMERICAN HOSPITAL ਜਿਹੜਾ ਕਿ ਮਾਲ ਰੋਡ ਦੇ ਵਿੱਚ ਹੈਗਾ ਵਾ ਔਰ ਡਾਕਟਰ ਵੇਦ ਗੁਪਤਾ ਕੈਂਪਸ ਹੈਗਾ ਵਾ, ਜਿਹੜਾ ਕਿ ਉੱਥੇ ਹਰ ਬਿਮਾਰੀਆਂ ਦਾ ਜਿਹੜਾ ਵਾ ਸਪੈਸ਼ਲਿਸਟ ਡਾਕਟਰ ਹੈਗੇ ਔਰ ਟੈਕਨੋਲੋਜੀ ਜਿਹੜੀ ਹੈਗੀ ਆ, ਉਹ ਐਡਵਾਂਸ ਟੈਕਨੋਲੋਜੀ ਹੈਗੀ ਆ ਔਰ ਜਿਸ ਤਰ੍ਹਾਂ ਨਾਮ ਹੈਗਾ ਉਸ ਤਰ੍ਹਾਂ ਹੀ ਕੰਮ ਹੈਗਾ, ਲੇਕਿਨ ਪੈਸਿਆਂ ਦੇ ਮਾਮਲੇ ਦੇ ਵਿੱਚ ਵੀ ਬਿਲਕੁਲ ਕਮਾਈ ਦੇ ਵੱਲ ਨਹੀਂ ਜਾਂਦੇ ਆ, ਆਪਣੇ ਤੰਦਰੁਸਤ ਜਿਹੜੀ ਅੰਮ੍ਰਿਤਸਰ ਦੇ ਲੋਕਾਂ ਨੂੰ ਤੰਦਰੁਸਤ ਕਰਨਾ ਚਾਹੁੰਦੇ ਔਰ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ, ਤੇ ਇਹ ਲਕਸ਼ ਹੈਗਾ KMAX AMERICAN HOSPITAL ਦਾ। ਸੋ ਡਾਕਟਰ ਭਰਤ ਮਿਹਰਾ ਜਿਨ੍ਹਾਂ ਨੇ ਦੱਸਿਆ ਵੀ ਬਰਸਾਤੀ ਮੌਸਮ ਦੇ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਖਤਰਨਾਕ ਹੋਈ ਹੈ। ਬਿਲਕੁਲ ਤੁਸੀਂ ਲਾਗੇ ਆਪਣੀ ਕਲੀਨਿਕ ਜਾਂ ਆਪਣੇ ਮੈਡੀਕਲ ਸ਼ਾਪ ਤੋਂ ਦਵਾਈ ਖਾਂਦੇ ਹੋ, ਲੇਕਿਨ ਤੁਹਾਨੂੰ ਉਹ ਐਡਵਾਈਸ ਨਹੀਂ ਮਿਲਦੀ ਹੈ ਜਿਹੜਾ ਕਿ ਇੱਕ ਸਪੈਸ਼ਲਿਸਟ ਡਾਕਟਰ ਦੇ ਸਕਦਾ ਹੈ। ਔਰ ਅਗਰ ਉਹ ਐਡਵਾਈਸ ਤੁਹਾਨੂੰ ਮਿਲੇ ਔਰ ਉਸ ਦੇ ਨਾਲ ਇੱਕ ਅੱਛਾ ਟ੍ਰੀਟਮੈਂਟ ਮਿਲੇ ਤੇ ਇੱਕ ਤੇ ਜਿੱਥੇ ਪੈਸੇ ਦੀ ਬਚਤ ਹੁੰਦੀ ਹੈ, ਉੱਥੇ ਟ੍ਰੀਟਮੈਂਟ ਜਿਹੜਾ ਵਾ ਜਲਦੀ ਹੋ ਕੇ ਜਿਹੜਾ ਪੇਸ਼ੈਂਟ ਹੈਗਾ ਉਹ ਜਲਦੀ ਰਿਕਵਰੀ ਕਰਦਾ ਔਰ ਦੁਬਾਰਾ ਆਪਣੇ ਕੰਮ ਤੇ ਜਾ ਸਕਦਾ ਹੈ ਜਾਂ ਦੁਬਾਰਾ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਉਹ ਅੱਛੀ ਜੀ ਸਕਦਾ।